ਮੈਂ ਹੈਗੀ ਆ ਸੰਤਾਲੀ ਇਅਰਸ ਓਲਡ, ਠੀਕ ਹੈ, ਮੇਰੀ ਬੇਟੀ ਹੈਗੀ ਆ ਵੀਹ ਇਅਰਸ ਓਲਡ। ਮੈਂ ਉਦਾਂ ਹੀ ਉਹਨੂੰ ਅ, ਗੱਲ ਕੀਤੀ, ਮੈਂ ਕਿਹਾ ਦੱਸ ਪਈ ਜੇ ਕਿਤੇ ਮੈਨੂੰ ਥਾਇਰਾਇਡ ਹੋ ਗਏ ਹੋਵੇ, ਬਲੱਡ ਪ੍ਰੈਸ਼ਰ ਹੋਵੇ, ਮੈਂ ਬਿਮਾਰ ਹੋਵਾਂ, ਮੈਂ ਕੋਈ ਘਰ ਦਾ ਕੰਮ ਨਾ ਕਰ ਸਕਦੀ ਹੋਵਾਂ, ਮਰੂ ਮਰੂ ਕਰੀ ਜਾਵਾਂ, ਖਿਜੂ ਖਿਜੂ ਕਰੀ ਜਾਵਾਂ, ਮੇਰੀ ਸਰੀਰ ਅ, ਫੁੱਲਿਆ ਹੋਵੇ, ਮੈਂ ਆਪਣੀ ਬੋਡੀ ਦੇ ਵਿੱਚ ਫਿੱਟ ਨਹੀਂ ਹੋਵਾਂ, ਮੈਂ ਖੁਸ਼ ਨਾ ਹੋਵਾਂ, ਮੈਨੂੰ ਕੱਪੜਾ ਪਾਏ ਜੱਚਦਾ ਨਾ ਹੋਵੇ, ਮੇਰਾ ਢਿੱਡ ਬਾਹਰ ਨੂੰ ਹੋਵੇ ਤੇ ਮੈਂ ਕੌਨਫੀਡੈਂਟ ਨਾ ਹੋਵਾਂ ਆਪਣੀ ਬੋਡੀ ਦੇ ਵਿੱਚ ਨਾ, ਇੰਨੀਆਂ ਸਾਰੇ ਮੇਰੇ ਹੈਲਥ ਇਸ਼ੂਜ਼ ਹੋਣ, ਗੋਡੇ ਮੇਰੇ ਦੁਖਦੇ ਹੋਣ, ਤੁਸੀਂ ਮੈਨੂੰ ਕਹੋ ਤੁਰ ਕੇ ਜਾਣਾ ਮੰਮਾ, ਮਾੜਾ ਜਿਹਾ ਘੁੰਮਣ ਚਲੀਏ, ਤੇ ਮੈਂ ਕਹਾਂ ਕਿ ਮੇਰੀ ਹਿੰਮਤ ਨਹੀਂ ਹੈਗੀ, ਤੁਸੀਂ ਘੁੰਮਣ ਚੱਲ ਜਾਓ, ਹਨਾ। ਮੈਂ ਕਿਹਾ ਤੇ ਉਸ ਤੋਂ ਬਾਅਦ ਫਿਰ ਮੈਨੂੰ ਕੋਈ ਪ੍ਰੋਗਰਾਮ ਮਿਲਦਾ ਹੋਵੇ ਜਿਹਦੀ ਕੋਸਟ ਹੋਵੇ ਸੱਤ ਸੌ ਡਾਲਰਸ, ਹਨਾ, ਤੇ ਤੂੰ ਦੱਸ ਕਿ ਮੈਂ ਉਹ ਲੈਣਾ ਚਾਹੀਦਾ, ਮੈਨੂੰ ਕਰਨਾ ਚਾਹੀਦਾ? ਕਹਿੰਦੀ why not? ਜੇ ਉਹ ਕਰਨੇ ਦੇ ਨਾਲ ਤੁਹਾਡੀ ਹੈਲਥ ਠੀਕ ਹੁੰਦੀ ਹੈ, ਤੁਸੀਂ ਕਿਹੜਾ ਸਾਰੀ ਉਮਰ ਸੱਤ ਸੌ ਖਰਚਣਾ ਹੈ? ਤੁਸੀਂ ਸਿਰਫ ਦੋ ਤਿੰਨ ਮੰਥਸ, ਡਿਪੈਂਡ ਔਨ you, ਹਨਾ, ਇੰਨਾ ਹੀ ਖਰਚਣਾ, why not? ਇਹ ਗੱਲ ਉਹਨੇ ਮੈਨੂੰ ਜਸਟ ਇਦਾਂ ਹੀ ਕਹਿ ਦਿੱਤੀ ਹੈ ਨਾ। ਮੈਂ ਕਿਹਾ ਮੈਂ ਜੇ ਹੋਵਾਂ ਤਾਂ ਮੈਂ ਸੋਚੀ ਜਾਣਾ, ਹਾਏ ਸੱਤ ਸੌ, ਹਾਏ ਸੱਤ ਸੌ, ਹਾਏ ਸੱਤ ਸੌ। ਸੱਤ ਸੌ ਦੇ ਵਿੱਚ ਅੱਜ ਕੱਲ ਆਂਦਾ ਕੀ ਆ, ਤੁਸੀਂ ਸੋਚਿਆ ਜਰਾ? ਦੋ ਸੌ, ਢਾਈ ਤਿੰਨ ਸੌ ਡਾਲਰਾਂ ਦੀ ਗਰੋਸਰੀ ਤੁਸੀਂ ਇੱਕ ਵੀਕ ਦੇ ਵਿੱਚ ਲੈ ਆਉਂਦੇ, ਜੇ ਤੁਸੀਂ ਚਾਰ ਘਰ ਦੇ ਮੈਂਬਰ ਹੈਗੇ ਆ ਤਾਂ, ਹਸਬੈਂਡ, ਵਾਈਫ ਤੇ ਦੋ ਬੱਚੇ, ਹਨਾ, ਚਾਰ ਮੈਂਬਰ ਹੈਗੇ, ਤਿੰਨ ਸੌ ਡਾਲਰ ਤੁਸੀਂ ਇੱਕ ਹਫਤੇ ਦੀ ਤੁਹਾਡੀ ਗਰੋਸਰੀ। ਕੋਈ ਲਟਰਮ ਪਟਰਮ ਨਹੀਂ ਹੈਗਾ, ਜਸਟ ਰੋਟੀ, ਪਾਣੀ, ਚੌਲ, ਆਟਾ, ਦਾਣਾ, ਬਸ ਇਹੀ, ਹਨਾ। ਤੇ ਸੱਤ ਸੌ ਡਾਲਰ ਜੇ ਮੈਂ ਲਗਾਣਾ ਆਪਣੇ ਉੱਤੇ ਤਾਂ ਮੈਂ ਸਾਰੀ ਉਮਰ ਦੇ ਲਈ ਨਹੀਂ ਲਗਾਣਾ ਹੈਗਾ, ਐਵਰੀ ਮੰਥ ਨਹੀਂ ਲਗਾਣਾ, ਸਿਰਫ ਦੋ ਮਹੀਨੇ, ਤਿੰਨ ਮਹੀਨੇ ਦੀ ਗੱਲ ਹੈ, ਉਹਦੇ ਵਿੱਚ ਮੈਂ ਆਪਣੇ ਡਿਜ਼ਾਇਰ weight ਤੇ ਆ ਜਾਣਾ ਹੈਗਾ ਤੇ ਮੇਰੀ ਲਾਈਫ ਟਾਈਮ ਦੀ ਪੂੰਜੀ ਮੈਂ ਇਨਵੈਸਟ ਕਰ ਲੈਣਾ ਆਪਣੇ ਉੱਤੇ। ਚੌਦਾਂ ਸੌ ਡਾਲਰ ਲਾ ਲਓ, ਇੱਕੀ ਸੌ, ਦੋ ਹਜ਼ਾਰ ਡਾਲਰ ਤਿੰਨਾਂ ਮਹੀਨਿਆਂ ਦਾ ਮੈਂ ਆਪਣੇ ਉੱਪਰ ਲਾ ਲਿਆ। ਲਾਈਫ ਟਾਈਮ ਮੈਂ ਹੋਰ ਕਿੰਨਾ ਜੀਊਂਗੀ? ਸੰਤਾਲੀ ਦੀ ਰਾਈਟ now ਹੈਗੀ ਆ, ਹੋਰ ਜੀ ਲਊਂਗੀ ਪੰਦਰਾਂ ਵੀਹ ਸਾਲ, ਹਨਾ। So it's a good deal, right, ਜੇ ਆਪਾਂ ਹੈਲਥ ਦੇ ਉੱਤੇ ਇਨਵੈਸਟ ਕਰੀਏ ਤਾਂ।